ਐਡਮਿੰਟਨ 1:30 ਵਜੇ ਵੀ ਪਹੁੰਚੀ ਹੋਈ ਆ ਆਈ ਵਾਸ ਵੇਟਿੰਗ ਫॉर ਯੂ ਗਾਇਸ ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਆ ਸਿਰਫ ਤੁਹਾਡੇ ਆਈ ਡੋਨਟ ਨੋ ਐਨੀਵਨ ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ ਜੇ ਮੈਂ ਇੱਥੇ ਖੜੀ ਆ ਮੈਂ ਸਿਰਫ ਆਪਣੀ ਆਡੀਅੰਸ ਦੇ ਕਰਕੇ ਖੜੀ ਆ ਤੁਹਾਡੇ ਕਰਕੇ ਖੜੀ ਆ ਔਰ ਦੂਸਰੀ ਗੱਲ ਵੈਸੇ ਮੈਂ ਜਵਾਬ ਦੇ ਨਹੀਂ ਹੈਗੀ ਜਵਾਬ ਦੇ ਇਹ ਹੈਗੇ ਆ ਐਗਜੈਕਟਲੀ 1:30 ਵਜੇ ਮੈਂ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ ਆਈ ਵਾਸ ਵੇਟਿੰਗ ਫॉर ਹੋਟਲ ਰੂਮ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ ਦੂਸਰੀ ਗੱਲ ਦੂਸਰੀ ਗੱਲ ਮੇਰੇ ਕੋਲ 4:30 ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਸਮਾਂ ਲੱਗਦਾ ਬਾਕੀ ਕੋਈ ਗੱਲ ਨਹੀਂ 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 ਪੀਸ ਪਟਵਾਲਾ ਵਾਲੇ ਵੇਟ ਕਰ ਰਹੇ ਸੀਗੇ ਮੈਨੂੰ ਕੋਈ ਦੱਸਿਆ ਨਹੀਂ ਇਹਨਾਂ ਦੇ ਰੂਮ ਦੇ ਬਾਹਰ ਬੈਠੇ ਮੇਰੇ ਦੋ ਫ੍ਰੈਂਡਸ ਵੇਟ ਕਰ ਰਹੇ ਸੀਗੇ ਸੋ ਇਹਨਾਂ ਦੀ ਤਬੀਅਤ ਨਹੀਂ ਠੀਕ ਸੀ ਮੈਨੂੰ ਨਹੀਂ ਪਤਾ ਨਹੀਂ ਤਬੀਅਤ ਬਿਲਕੁਲ ਠੀਕ ਹੈ ਮੈਨੂੰ ਮੇਰੀ ਤਬੀਅਤ ਬਿਲਕੁਲ ਠੀਕ ਸੀ ਆਈ ਵਾਸ ਬਿਟ ਟਾਇਰਡ ਦੇਖੋ ਗੱਲ ਸੁਣੋ ਮੇਰੀ ਦੇਖੋ ਗੱਲ ਸੁਣੋ ਮੇਰੀ ਮੈਂ ਜੇ ਇੱਥੇ ਖੜੀ ਹਾਂ ਮੈਂ ਤੁਹਾਡੇ ਘਰ ਕੇ ਖੜੀ ਹਾਂ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ ਦਰਾ ਨਹੀਂ ਬਣਦਾ ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ ਮੈਂ ਮੈਂ ਇਹ ਆਪਦੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੀ ਸੀ ਕਿ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ ਦੂਜਾ ਇਹ ਪੇਮੈਂਟ ਲੈ ਬਣਾ ਹੈਲਿਸ ਰਹੀ ਕਿ ਹੋਟਲ ਤੋਂ ਹਾਂਜੀ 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 ਅਸੀਂ ਪੇ ਕਰਤਾ ਸੀ ਕਿ ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਥੇ ਬਟ ਇਹ ਆਪਦੇ ਕਿਸੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਵੇਟ ਕਰ ਰਹੇ ਸੀ ਉਹ ਤਾਂ ਪੜਤੀ ਤੇਰੀ ਦੇ ਮੈਨੂੰ ਲਟਕਣੇ ਪੱਟਗੇ ਦੁਜਾ ਲਟਦਾ ਕੋਪਰਾ ਮੰਦੀਆਂ ਨੇ ਕਹਿ ਲਈ ਗਰੀ ਬਲੇ ਪਰ ਰੋਕਣ ਦੋ ਨੀ ਜਿੱਸੀ ਨਾਇਰ ਨੇ ਤੁਹਾਡੇ ਕਰਵਾਏ ਹਾਂਜੀ ਹੈਗੇ ਨੇ ਜੀ ਕਹਿੰਦੀ ਆ ਮੇਰੇ ਕੋਲੇ ਸਬੂਤ ਹੈ ਜਿੱਸੀ ਨਾਇਰ ਨੂੰ ਕੈਪਟਨ ਸੀ ਟ੍ਰਾਂਸਫਰ ਕਰ Dude, but you cannot put people's lives yeah. on this thing okay okay so just calm down okay yeah just calm down okay just be safe okay okay